ਡੈਂਟਲ ਚੇਅਰ ਵਾਲੇ ਡਰਾਉਣੇ ਕਮਰੇ ਤੋਂ ਲੈ ਕੇ ਲੋਲਿਤਾ ਐਕਸਪ੍ਰੈਸ ਜਹਾਜ਼ ਦਾ ਸੱਚ ਤੇ ਉਹ ਫੋਟੋਆਂ ਜੋ ਬਿਲ ਗੇਟਸ, ਡੋਨਾਲਡ ਟਰੰਪ ਵਰਗੇ ਲੋਕਾਂ ਦੀ ਨੀਂਦ ਉਡਾ ਰਹੀਆਂ ਨੇ, ਕਿ ਭਾਰਤ ਦਾ ਵੀ ਕੋਈ ਵੱਡਾ ਨਾਮ ਇਸ ਲਿਸਟ ਵਿੱਚ ਹੈ? ਆਓ ਅੱਜ ਇਸ ਵੀਡੀਓ ਵਿੱਚ ਪਰਦਾ ਚੁੱਕੀਏ ਤੱਥਾਂ ਤੇ ਸਬੂਤਾਂ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਕੀ ਤੁਸੀਂ ਕਲਪਨਾ ਕਰ ਸਕਦੇ ਹੋ ਇੱਕ ਅਜਿਹੀ ਦੁਨੀਆ ਦੀ ਜਿੱਥੇ ਕਾਨੂੰਨ, ਅਦਾਲਤਾਂ, ਪੁਲਿਸ ਸਿਰਫ ਆਮ ਲੋਕਾਂ ਲਈ ਨੇ, ਜਿੱਥੇ ਇੱਕ ਇਨਸਾਨ ਉਹ ਦੁਨੀਆ ਦੇ ਸਭ ਤੋਂ ਤਾਕਤਵਰ ਲੋਕਾਂ ਨੂੰ ਆਪਣੀ ਜੇਬ ਵਿੱਚ ਰੱਖਦਾ ਸੀ? ਉਸ ਕੋਲ ਇੱਕ ਨਿੱਜੀ ਟਾਪੂ ਸੀ, ਇੱਕ ਪ੍ਰਾਈਵੇਟ ਜਹਾਜ਼, ਤੇ ਉਸ ਜਹਾਜ਼ ਵਿੱਚ ਸਫ਼ਰ ਕਰਨ ਵਾਲਿਆਂ ਦੀ ਲਿਸਟ ਵਿੱਚ ਅਮਰੀਕਾ ਦੇ ਰਾਸ਼ਟਰਪਤੀ, ਬ੍ਰਿਟੇਨ ਦੇ ਰਾਜਕੁਮਾਰ ਤੋਂ ਲੈ ਕੇ ਦੁਨੀਆ ਦੇ ਸਭ ਤੋਂ ਵੱਡੇ ਵਿਗਿਆਨੀ ਤੇ ਅਰਬਪਤੀ ਸ਼ਾਮਲ ਸਨ। ਉਸ ਦਾ ਨਾਮ ਸੀ ਜੈਫਰੀ ਐਪਸਟੀਨ। ਪਰ ਇਹ ਕਹਾਣੀ ਸਿਰਫ ਪੈਸੇ ਦੀ ਨਹੀਂ, ਇਹ ਕਹਾਣੀ ਹੈ ਇੱਕ ਗਲੋਬਲ ਬਲੈਕਮੇਲ ਰਿੰਗ ਦੀ।
I was 14 years old. I was 16 years old.
Was 16.
17.
14 years old.
This is me. This was me. This was me when I met Jeffrey Epstein.
This is me when I met Jeffrey Epstein.
ਜਨਵਰੀ 2024 ਵਿੱਚ ਅਦਾਲਤ ਨੇ ਹਜ਼ਾਰਾਂ ਪੰਨਿਆਂ ਦੇ ਗੁਪਤ ਦਸਤਾਵੇਜ਼ ਜਨਤਕ ਕੀਤੇ ਹਨ। ਇਹਨਾਂ ਫਾਈਲਾਂ ਨੇ ਪੂਰੀ ਦੁਨੀਆ ਵਿੱਚ ਭੁਚਾਲ ਲਿਆ ਦਿੱਤਾ ਹੈ। ਡੈਂਟਲ ਚੇਅਰ ਵਾਲੇ ਡਰਾਉਣੇ ਕਮਰੇ ਤੋਂ ਲੈ ਕੇ ਲੋਲਿਤਾ ਐਕਸਪ੍ਰੈਸ ਜਹਾਜ਼ ਦਾ ਸੱਚ ਤੇ ਉਹ ਫੋਟੋਆਂ ਜੋ ਬਿਲ ਗੇਟਸ, ਡੋਨਾਲਡ ਟਰੰਪ ਵਰਗੇ ਲੋਕਾਂ ਦੀ ਨੀਂਦ ਉਡਾ ਰਹੀਆਂ ਨੇ, ਕਿ ਭਾਰਤ ਦਾ ਵੀ ਕੋਈ ਵੱਡਾ ਨਾਮ ਇਸ ਲਿਸਟ ਵਿੱਚ ਹੈ? ਆਓ ਅੱਜ ਇਸ ਵੀਡੀਓ ਵਿੱਚ ਪਰਦਾ ਚੁੱਕੀਏ ਤੱਥਾਂ ਤੇ ਸਬੂਤਾਂ ਦੇ ਨਾਲ। ਕਹਾਣੀ ਸ਼ੁਰੂ ਹੁੰਦੀ ਹੈ 1970 ਦੇ ਦਹਾਕੇ ਤੋਂ। ਜੈਫਰੀ ਐਪਸਟੀਨ ਨਿਊਯਾਰਕ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਗਣਿਤ ਦਾ ਟੀਚਰ ਸੀ। ਉਹ ਬਹੁਤ ਹੀ ਸਧਾਰਨ ਪਿਛੋਕੜ ਤੋਂ ਸੀ, ਪਰ ਫਿਰ ਅਚਾਨਕ ਅਜਿਹਾ ਕੀ ਹੋਇਆ, ਸਮਝ ਤੋਂ ਬਾਹਰ ਹੈ। ਬਿਨਾਂ ਕਿਸੇ ਫਾਈਨਾਂਸ ਡਿਗਰੀ ਦੇ ਉਹ ਵਾਲ ਸਟਰੀਟ ਦੇ ਸਭ ਤੋਂ ਵੱਡੇ ਬੈਂਕਾਂ ਵਿੱਚ ਨੌਕਰੀ ਸਟਾਰਟ ਕਰ ਦਿੰਦਾ ਤੇ ਥੋੜ੍ਹੇ ਸਮੇਂ ਵਿੱਚ ਹੀ ਉਹ ਬੈਂਕ ਦਾ ਲਿਮਟਿਡ ਪਾਰਟਨਰ ਬਣ ਜਾਂਦਾ ਹੈ। ਜਰਾ ਸੋਚੋ, ਇੱਕ ਸਕੂਲ ਟੀਚਰ ਅਚਾਨਕ ਬੈਂਕ ਦਾ ਮਾਲਕ ਕਿਵੇਂ ਬਣ ਗਿਆ? 1982 ਵਿੱਚ ਉਸਨੇ ਆਪਣੀ ਕੰਪਨੀ ਜੇ ਐਪਸਟਾਈਨ ਐਂਡ ਕੰਪਨੀ ਸ਼ੁਰੂ ਕੀਤੀ। ਉਸ ਦਾ ਇੱਕ ਅਸੂਲ ਸੀ, ਉਹ ਸਿਰਫ ਉਹਨਾਂ ਲੋਕਾਂ ਦਾ ਪੈਸਾ ਮੈਨੇਜ ਕਰੇਗਾ ਜਿਨ੍ਹਾਂ ਕੋਲ 1 ਬਿਲੀਅਨ ਡਾਲਰ ਤੋਂ ਵੱਧ ਦੀ ਜਾਇਦਾਦ ਸੀ। ਇੱਥੇ ਐਂਟਰੀ ਹੁੰਦੀ ਹੈ ਲੈਸਲੀ ਵੈਕਸਨਰ ਦੀ, ਜੋ ਵਿਕਟੋਰੀਆ ਸੀਕ੍ਰੇਟ ਬ੍ਰਾਂਡ ਦਾ ਮਾਲਕ ਸੀ। ਵੈਕਸਨਰ ਨੇ ਆਪਣਾ ਸਾਰਾ ਪੈਸਾ, ਆਪਣੀ ਸਾਰੀ ਜਾਇਦਾਦ, ਪਾਵਰ ਆਫ ਅਟਾਰਨੀ ਸਭ ਕੁਝ ਐਪਸਟੀਨ ਨੂੰ ਦੇ ਦਿੱਤਾ। ਐਪਸਟਾਈਨ ਰਾਤੋਂ ਰਾਤ ਅਰਬਪਤੀ ਬਣ ਗਿਆ। ਉਸਨੇ ਨਿਊਯਾਰਕ ਵਿੱਚ ਸਭ ਤੋਂ ਮਹਿੰਗਾ ਘਰ ਖਰੀਦਿਆ ਅਤੇ ਕੈਰਬੀਅਨ ਸਮੁੰਦਰ ਵਿੱਚ ਇੱਕ ਪੂਰਾ ਟਾਪੂ ਲਿਟਲ ਸੈਂਟ ਜੇਮਸ ਖਰੀਦ ਲਿਆ। ਪਰ ਇਹ ਵੀ ਇੱਕ ਰਹੱਸ ਹੀ ਰਿਹਾ ਕਿ ਆਖਰ ਲੈਸਲੀ ਵੈਕਸਨਰ ਨੇ ਕਿਉਂ ਸਾਰੀ ਜਾਇਦਾਦ ਐਪਸਟੀਨ ਦੇ ਨਾਮ ਕਰ ਦਿੱਤੀ। ਪਰ ਦੋਸਤੋ, ਪੈਸਾ ਉਸ ਦਾ ਮਕਸਦ ਨਹੀਂ ਸੀ, ਪੈਸਾ ਸਿਰਫ ਇੱਕ ਜਰੀਆ ਸੀ ਸ਼ਿਕਾਰ ਕਰਨ ਦਾ। ਹਰ ਇੱਕ ਖਲਨਾਇਕ ਨੂੰ ਇੱਕ ਸਾਥੀ ਦੀ ਲੋੜ ਹੁੰਦੀ ਹੈ ਤੇ ਇੱਥੇ ਐਪਸਟੀਨ ਦੀ ਸਾਥੀ ਸੀ ਗਿਸਲੇਨ ਮੈਕਸਵੈਲ।
ਇਹਨਾਂ ਦਾ system ਬਹੁਤ ਹੀ ਖੌਫਨਾਕ ਸੀ। ਮੈਕਸਵੈਲ ਗਰੀਬ ਘਰਾਂ ਦੀਆਂ ਨਾਬਾਲਗ ਕੁੜੀਆਂ ਨੂੰ ਲੱਭਦੀ ਸੀ। ਕੁੜੀਆਂ ਨੂੰ ਕਿਹਾ ਜਾਂਦਾ ਸੀ ਕਿ ਉਹ ਐਪਸਟੀਨ ਦੇ ਘਰ ਜਾ ਕੇ ਉਹਨਾਂ ਨੂੰ ਮਸਾਜ ਦੇਣ, ਇਸ ਦੇ ਬਦਲੇ ਉਹਨਾਂ ਨੂੰ $200 ਮਿਲਣਗੇ। ਉਸ ਸਮੇਂ ਇੱਕ ਬੱਚੀ ਲਈ ਇਹ ਬਹੁਤ ਵੱਡੀ ਰਕਮ ਸੀ। ਜਦੋਂ ਕੁੜੀਆਂ ਘਰ ਪਹੁੰਚਦੀਆਂ ਤਾਂ ਮਸਾਜ ਦੇ ਬਹਾਨੇ ਉਹਨਾਂ ਦਾ ਸ਼ੋਸ਼ਣ ਹੁੰਦਾ। ਇਹ ਇੱਕ ਪਿਰਾਮਿਡ ਸਕੀਮ ਦੀ ਤਰ੍ਹਾਂ ਸੀ। ਐਪਸਟੀਨ ਕੁੜੀਆਂ ਨੂੰ ਕਹਿੰਦਾ ਕਿ ਜੇਕਰ ਉਹ ਹੋਰ ਕੁੜੀਆਂ ਨੂੰ ਲਿਆਉਣਗੀਆਂ ਤਾਂ ਉਹਨਾਂ ਨੂੰ ਵਾਧੂ ਪੈਸੇ ਮਿਲਣਗੇ। ਹਜ਼ਾਰਾਂ ਕੁੜੀਆਂ ਇਸ ਜਾਲ ਵਿੱਚ ਫਸ ਗਈਆਂ। ਹੁਣ ਮੈਂ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਉਣਾ ਜੋ ਪੁਲਿਸ ਨੂੰ ਛਾਪੇਮਾਰੀ ਦੌਰਾਨ ਮਿਲੀਆਂ। ਐਪਸਟੀਨ ਦੀ ਮਾਨਸਿਕਤਾ ਕਿੰਨੀ ਖਰਾਬ ਸੀ, ਇਸ ਦਾ ਅੰਦਾਜ਼ਾ ਤੁਸੀਂ ਇਸ ਫੋਟੋਆਂ ਤੋਂ ਲਗਾ ਸਕਦੇ ਹੋ। ਆਹ ਫੋਟੋ ਉਸਦੇ ਅਲੀਸ਼ਾਨ ਘਰ ਦੇ ਅੰਦਰ ਦੀ, ਧਿਆਨ ਨਾਲ ਦੇਖੋ, ਇੱਕ ਟਾਪੂ ਉੱਪਰ ਅਲੀਸ਼ਾਨ ਘਰ ਤੇ ਘਰ ਅੰਦਰ ਡੈਂਟਲ ਚੇਅਰ। ਰਿਪੋਰਟਾਂ ਮੁਤਾਬਕ ਇਹ ਕੁਰਸੀ ਉਸਦੇ ਬਾਥਰੂਮ ਜਾਂ ਮਸਾਜ ਰੂਮ ਦੇ ਕੋਲ ਸੀ। ਕੰਧਾਂ ਤੇ ਲੱਗੇ ਇਹਨਾਂ ਨਕਲੀ ਚਿਹਰਿਆਂ ਨੂੰ ਦੇਖੋ। ਇਹ ਦ੍ਰਿਸ਼ ਕਿੰਨੇ ਡਰਾਉਣੇ ਤੇ ਕਿਸੇ ਫਿਲਮ ਦੇ ਸੀਨ ਤੋਂ ਘੱਟ ਨਹੀਂ। ਇਹ ਸਾਬਤ ਕਰਦਾ ਕਿ ਉੱਥੇ ਮਾਹੌਲ ਕਿੰਨਾ ਅਜੀਬ ਤੇ ਡਰਾਉਣਾ ਰਿਹਾ ਹੋਵੇਗਾ। ਹੁਣ ਜਰਾ ਆਹ ਬਲੈਕ ਬੋਰਡ ਵੱਲ ਵੀ ਦੇਖੋ ਜੋ ਪੁਲਿਸ ਨੂੰ ਉਸਦੇ ਘਰੋਂ ਮਿਲਿਆ ਹੈ। ਇਸ ਤੇ ਲਿਖੇ ਹੋਏ ਸ਼ਬਦ ਪਾਵਰ, ਡਿਸੈਪਸ਼ਨ, ਟਰੁੱਥ, ਇਹ ਕਿਸੇ ਸਕੂਲ ਦਾ ਸਬਕ ਨਹੀਂ, ਇਹ ਸ਼ਾਇਦ ਉਹ ਫਾਰਮੂਲਾ ਸੀ ਜੋ ਉਹ ਵਰਤਦਾ ਸੀ। ਇਹ ਦਿਖਾਉਂਦਾ ਕਿ ਉਹ ਲੋਕਾਂ ਨੂੰ ਕਿਵੇਂ ਕੰਟਰੋਲ ਕਰਨ ਤੇ ਧੋਖਾ ਦੇਣ ਲਈ ਸਾਜ਼ਿਸ਼ਾਂ ਘੜਦਾ ਸੀ। ਪਰ ਇਹ ਅਪਰਾਧ ਸਿਰਫ ਜ਼ਮੀਨ ਤੱਕ ਸੀਮਿਤ ਨਹੀਂ ਸੀ, ਇਹ ਅਪਰਾਧ ਹਵਾ ਵਿੱਚ ਵੀ ਚੱਲ ਰਿਹਾ ਸੀ। ਐਪਸਟੀਨ ਕੋਲ ਆਪਣਾ ਇੱਕ ਨਿੱਜੀ ਜਹਾਜ਼ ਬੋਇੰਗ 727 ਸੀ। ਮੀਡੀਆ ਤੇ ਸਥਾਨਕ ਲੋਕਾਂ ਨੇ ਇਸ ਜਹਾਜ਼ ਨੂੰ ਇੱਕ ਬਹੁਤ ਹੀ ਬਦਨਾਮ ਨਾਮ ਦਿੱਤਾ ਸੀ। ਇਸ ਨੂੰ ਕਿਹਾ ਜਾਂਦਾ ਸੀ ਦਾ ਲੋਲਿਤਾ ਐਕਸਪ੍ਰੈਸ। ਲੋਲਿਤਾ ਐਕਸਪ੍ਰੈਸ ਨਾਮ ਇੱਕ ਕਿਤਾਬ ਤੋਂ ਲਿਆ ਗਿਆ, ਜਿੱਥੇ ਇੱਕ ਬਜ਼ੁਰਗ ਆਦਮੀ ਇੱਕ ਬੱਚੀ ਨਾਲ ਅਸ਼ਲੀਲਤਾ ਦੀਆਂ ਹੱਦਾਂ ਪਾਰ ਕਰਦਾ ਸੀ। ਨਾਮ ਤੋਂ ਹੀ ਪਤਾ ਲੱਗਦਾ ਕਿ ਜਹਾਜ਼ ਅੰਦਰ ਕੀ ਹੁੰਦਾ ਹੋਵੇਗਾ। ਇਸ ਜਹਾਜ਼ ਨੂੰ ਇੱਕ ਫਲਾਇੰਗ ਅਪਾਰਟਮੈਂਟ ਬਣਾਇਆ ਗਿਆ, ਜਿੱਥੇ ਬੈੱਡ, ਮਸਾਜ ਟੇਬਲ ਲੱਗੇ ਹੋਏ ਸਨ। ਹੁਣ ਇੱਕ ਅਜਿਹੀ ਗੱਲ ਜੋ ਸ਼ਾਇਦ ਤੁਸੀਂ ਪਹਿਲਾਂ ਨਹੀਂ ਸੁਣੀ ਹੋਵੇਗੀ, ਐਪਸਟੀਨ ਤੇ ਮੈਕਸਵੈਲ ਕੁੜੀਆਂ ਨੂੰ ਇਨਸਾਨ ਨਹੀਂ ਸਮਝਦੇ ਸਨ, ਸਗੋਂ ਉਹਨਾਂ ਨੂੰ ਆਪਣੀ ਜਾਇਦਾਦ ਮੰਨਦੇ ਸਨ। ਕੁਝ ਪੀੜਤਾਂ ਤੇ ਗਵਾਹਾਂ ਨੇ ਬਹੁਤ ਹੀ ਡਰਾਉਣੇ ਖੁਲਾਸੇ ਕੀਤੇ ਹਨ। ਕਿਹਾ ਜਾਂਦਾ ਕਿ ਐਪਸਟੀਨ ਕੁੜੀਆਂ ਦੇ ਸਰੀਰ ਉੱਤੇ ਛੋਟੇ ਟੈਟੂ ਜਾਂ ਨਿਸ਼ਾਨ ਬਣਾਉਂਦਾ ਸੀ। ਇਹ ਟੈਟੂ ਕੋਈ ਫੈਸ਼ਨ ਨਹੀਂ ਸੀ, ਇਹ ਇੱਕ ਸਟੈਂਪ ਦੀ ਤਰ੍ਹਾਂ ਸੀ। ਇਹ ਦਿਖਾਉਂਦਾ ਸੀ ਕਿ ਇਹ ਕੁੜੀਆਂ ਜੈਫਰੀ ਐਪਸਟੀਨ ਦੀਆਂ ਗੁਲਾਮ ਤੇ ਜਾਇਦਾਦ ਹਨ। ਅਤੇ ਸਭ ਤੋਂ ਸ਼ਰਮਨਾਕ ਗੱਲ ਕਿ ਇਸੇ ਜਹਾਜ਼ ਤੇ ਇਸੇ ਆਈਲੈਂਡ ਤੇ ਦੁਨੀਆ ਦੇ ਸਭ ਤੋਂ ਤਾਕਤਵਰ ਲੋਕ ਆਉਂਦੇ ਸਨ। ਜਨਵਰੀ 2024 ਵਿੱਚ ਖੁੱਲੀਆਂ ਫਾਈਲਾਂ ਨੇ ਕਈ ਰਾਜ ਖੋਲ੍ਹੇ। ਪਹਿਲਾਂ ਇਹ ਫੋਟੋ ਦੇਖੋ, ਮਾਈਕਰੋਸਾਫਟ ਦੇ ਬਾਨੀ ਬਿਲ ਗੇਟਸ। ਬਿਲ ਗੇਟਸ ਨੇ ਕਿਹਾ ਕਿ ਉਹ ਐਪਸਟੀਨ ਨੂੰ ਸਿਰਫ ਚੈਰਿਟੀ ਲਈ ਮਿਲੇ ਸਨ, ਪਰ ਇੱਥੇ Bill Gates Lolita Express private jet ਦੇ ਸਾਹਮਣੇ ਨਜ਼ਰ ਆ ਰਹੇ ਨੇ ਤੇ ਹੱਸ ਰਹੇ ਨੇ। ਇਹ ਫੋਟੋ ਦੱਸਦੀ ਹੈ ਕਿ ਰਿਸ਼ਤਾ ਸਿਰਫ ਕੰਮ ਦਾ ਨਹੀਂ, ਬਲਕਿ ਦੋਸਤੀ ਦਾ ਵੀ ਸੀ, ਸ਼ਾਇਦ ਇਸ ਤੋਂ ਵੀ ਜ਼ਿਆਦਾ। ਇੱਥੇ ਦੇਖੋ ਡੋਨਾਲਡ ਟਰੰਪ, ਇਹ 1990 ਦੇ ਦਹਾਕੇ ਦੀ ਫੋਟੋ ਹੈ। ਇੱਕ ਪਾਰਟੀ ਵਿੱਚ ਐਪਸਟੀਨ ਅਤੇ ਟਰੰਪ ਇਕੱਠੇ ਜਸ਼ਨ ਮਨਾ ਰਹੇ ਨੇ। ਹਾਲਾਂਕਿ ਬਾਅਦ ਵਿੱਚ ਟਰੰਪ ਨੇ ਐਪਸਟੀਨ ਨਾਲ ਆਪਣਾ ਨਾਤਾ ਤੋੜ ਲਿਆ, ਪਰ ਇਹ ਤਸਵੀਰਾਂ ਗਵਾਹ ਨੇ ਕਿ ਇਹ ਸਾਰੇ ਇੱਕ ਹੀ ਗਰੁੱਪ ਦਾ ਹਿੱਸਾ ਸਨ। ਪਰ ਯਾਦ ਰਹੇ, ਤਸਵੀਰਾਂ ਸਾਹਮਣੇ ਆਉਣ ਨਾਲ ਕੋਈ ਗੁਨਾਹਗਾਰ ਸਾਬਤ ਨਹੀਂ ਹੋ ਜਾਂਦਾ। ਇਸ ਤੋਂ ਇਲਾਵਾ ਲਿਸਟ ਵਿੱਚ ਬਿਲ ਕਲਿੰਟਨ ਦਾ ਨਾਮ 50 ਤੋਂ ਵੱਧ ਵਾਰ ਆਇਆ। ਬ੍ਰਿਟੇਨ ਦੇ ਪ੍ਰਿੰਸ ਐਂਡਰਿਊ ਉੱਤੇ ਨਾਬਾਲਗ ਨਾਲ ਸੰਬੰਧ ਬਣਾਉਣ ਦੇ ਸਿੱਧੇ ਇਲਜ਼ਾਮ ਲੱਗੇ। ਉਹਨਾਂ ਨੂੰ ਜੇਲ੍ਹ ਤੋਂ ਬਚਣ ਲਈ ਪੀੜਤਾ ਨੂੰ ਕਈ ਕਰੋੜਾਂ ਰੁਪਏ ਆਫਰ ਕਰਨੇ ਪਏ। ਹੁਣ ਇੱਕ ਬਹੁਤ ਹੀ ਜ਼ਰੂਰੀ ਸਵਾਲ ਜੋ ਭਾਰਤ ਵਿੱਚ ਡਿਬੇਟ ਦਾ ਹਿੱਸਾ ਬਣਿਆ ਹੋਇਆ ਹੈ, ਕੀ ਇਸ ਲਿਸਟ ਵਿੱਚ ਕੋਈ ਭਾਰਤੀ ਕਨੈਕਸ਼ਨ ਵੀ ਹੈ? ਸੋਸ਼ਲ ਮੀਡੀਆ, WhatsApp ਤੇ ਕਈ ਲਿਸਟਾਂ ਵਾਇਰਲ ਹੋ ਰਹੀਆਂ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਕੁਝ ਬਹੁਤ ਹੀ ਵੱਡੇ ਭਾਰਤੀ ਨੇਤਾਵਾਂ ਦਾ ਨਾਮ ਇਸ ਵਿੱਚ ਸ਼ਾਮਲ ਹੈ। ਮੈਂ ਤੁਹਾਨੂੰ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਝੂਠ ਹੈ। ਜਨਵਰੀ 2024 ਦੀਆਂ ਫਾਈਲਾਂ ਵਿੱਚ ਕਿਸੇ ਵੀ ਪ੍ਰਮੁੱਖ ਭਾਰਤੀ ਨੇਤਾ ਦਾ ਨਾਮ ਨਹੀਂ ਹੈ। ਹਾਂ, ਕੁਝ ਪੁਰਾਣੇ ਫਲਾਈਟ ਲੌਗਸ ਵਿੱਚ ਸਟਾਫ ਮੈਂਬਰਾਂ ਦੇ ਆਮ ਭਾਰਤੀ ਨਾਮ ਹੋ ਸਕਦੇ ਹਨ, ਪਰ ਕੋਈ ਹਾਈ ਪ੍ਰੋਫਾਈਲ ਇੰਡੀਅਨ ਕਨੈਕਸ਼ਨ ਸਾਬਤ ਨਹੀਂ ਹੋਇਆ। ਹੁਣ ਸਵਾਲ ਇਹ ਹੈ ਕਿ ਐਪਸਟਾਈਨ ਇੰਨੇ ਸਾਲ ਬਚਿਆ ਕਿਵੇਂ ਰਿਹਾ? 2008 ਵਿੱਚ ਪਹਿਲੀ ਵਾਰ ਫੜੇ ਜਾਣ ਤੇ ਵੀ ਉਸ ਨੂੰ ਸਜ਼ਾ ਕਿਉਂ ਨਹੀਂ ਮਿਲੀ? ਇੱਕ ਥਿਊਰੀ ਇਹ ਹੈ ਕਿ ਐਪਸਟਾਈਨ ਸਿਰਫ ਸ਼ੋਸ਼ਣ ਨਹੀਂ ਕਰ ਰਿਹਾ ਸੀ, ਉਹ ਡਾਟਾ ਕਲੈਕਸ਼ਨ ਕਰ ਰਿਹਾ ਸੀ। ਉਸ ਦੇ ਘਰ ਦੇ ਹਰ ਕਮਰੇ ਵਿੱਚ ਖੁਫੀਆ ਕੈਮਰੇ ਲੱਗੇ ਹੋਏ ਸਨ। ਮੰਨਿਆ ਜਾਂਦਾ ਕਿ ਉਹ ਨੇਤਾਵਾਂ ਦੀਆਂ ਇਤਰਾਜ਼ਯੋਗ ਵੀਡੀਓ ਬਣਾਉਂਦਾ ਸੀ ਅਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਦਾ ਸੀ। ਸਾਬਕਾ ਇਜ਼ਰਾਈਲੀ ਜਾਸੂਸਾਂ ਦਾ ਦਾਅਵਾ ਹੈ ਕਿ ਐਪਸਟਾਈਨ ਮੋਸਾਦ ਨਾਮ ਦੀ ਇਜ਼ਰਾਈਲੀ ਏਜੰਸੀ ਲਈ ਕੰਮ ਕਰਦਾ ਸੀ। ਉਸ ਦਾ ਕੰਮ ਸੀ ਅਮਰੀਕੀ ਨੇਤਾਵਾਂ ਦੇ ਰਾਜ਼ ਇਕੱਠੇ ਕਰਨਾ। ਇਸੇ ਲਈ ਪੁਲਿਸ ਅਤੇ ਖੁਫੀਆ ਏਜੰਸੀਆਂ ਉਸ ਨੂੰ ਹੱਥ ਪਾਉਣ ਤੋਂ ਡਰਦੀਆਂ ਸਨ। ਅੰਤ ਵਿੱਚ 2019 ਵਿੱਚ ਉਸ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਜੇਕਰ ਉਹ ਅਦਾਲਤ ਵਿੱਚ ਮੂੰਹ ਖੋਲ੍ਹ ਦਿੰਦਾ ਤਾਂ ਦੁਨੀਆ ਦੇ ਕਈ ਰਾਸ਼ਟਰਪਤੀਆਂ ਤੇ ਰਾਜਕੁਮਾਰਾਂ ਦਾ ਸ਼ਾਇਦ ਕਰੀਅਰ ਖਤਮ ਹੋ ਜਾਂਦਾ। ਤੇ ਫਿਰ ਆਖਰ 10 ਅਗਸਤ 2019 ਨੂੰ ਖਬਰ ਆਉਂਦੀ ਹੈ ਕਿ ਐਪਸਟੀਨ ਨੇ ਜੇਲ੍ਹ ਵਿੱਚ ਖੁਦਕੁਸ਼ੀ ਕਰ ਲਈ, ਪਰ ਹਾਲਾਤ ਬਹੁਤ ਸ਼ੱਕੀ ਸਨ। ਉਸ ਦੇ ਸੈੱਲ ਦੇ ਬਾਹਰ ਲੱਗੇ ਹੋਏ ਦੋਵੇਂ ਕੈਮਰੇ ਉਸੇ ਰਾਤ ਖਰਾਬ ਹੋ ਗਏ। ਜੋ ਦੋ ਗਾਰਡ ਡਿਊਟੀ ਤੇ ਸਨ, ਉਹ ਦੋਵੇਂ ਸੌਂ ਗਏ। ਪੋਸਟਮਾਰਟਮ ਵਿੱਚ ਉਸ ਦੇ ਗਲੇ ਦੀ ਹੱਡੀ ਟੁੱਟੀ ਹੋਈ ਸੀ, ਜੋ ਅਕਸਰ ਗਲਾ ਘੁੱਟਣ ਨਾਲ ਹੁੰਦੀ ਹੈ। ਇੱਕ ਮਸ਼ਹੂਰ ਕਹਾਵਤ, "Epstein didn't kill himself", ਇਹ ਸਿਰਫ ਇੱਕ ਮੀਮ ਨਹੀਂ, ਇਹ ਕਰੋੜਾਂ ਲੋਕਾਂ ਦਾ ਸਵਾਲ ਹੈ ਕਿ ਕੀ ਉਸ ਨੂੰ ਚੁੱਪ ਕਰਵਾਇਆ ਗਿਆ? ਦੋਸਤੋ, ਐਪਸਟੀਨ ਮਰ ਚੁੱਕਾ ਹੈ। ਉਸ ਦੀ ਸਾਥੀ ਗਿਜ਼ਲੇਨ ਮੈਕਸਵੈਲ ਨੂੰ 20 ਸਾਲ ਦੀ ਸਜ਼ਾ ਹੋਈ, ਪਰ ਅਸਲੀ ਸਵਾਲ ਅੱਜ ਵੀ ਉੱਥੇ ਹੀ ਖੜ੍ਹਾ ਹੈ। ਉਹ ਕਲਾਇੰਟ ਕੌਣ ਸਨ? ਉਹ ਅਮੀਰ ਲੋਕ ਅੱਜ ਵੀ ਆਜ਼ਾਦ ਘੁੰਮ ਰਹੇ ਨੇ ਤੇ ਇਹ ਯਕੀਨ ਕਰਨਾ ਬਹੁਤ ਮੁਸ਼ਕਲ ਹੈ ਕਿ ਇੱਕ ਟਾਈਮ ਤੇ ਦੁਨੀਆ ਦੇ ਅਰਬਪਤੀਆਂ ਨੂੰ ਉਂਗਲਾਂ ਤੇ ਨਚਾਉਣ ਵਾਲਾ, ਉਹਨਾਂ ਨੂੰ ਡਿਕਟੇਟ ਕਰਨ ਵਾਲਾ ਖੁਦਕੁਸ਼ੀ ਕਰ ਸਕਦਾ ਹੈ। ਪਰ ਦੋਸਤੋ, ਹਾਂ, ਕਾਗਜ਼ਾਂ ਮੁਤਾਬਕ ਇਹ ਸੱਚ ਹੈ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।